ਜਿਹੜਾ ਮੇਨ ਬੰਦਾ
ਚੱਕਿਆ ਇਹਨਾਂ ਦੇ, ਉਹ ਪੇਟੀਆਂ ਚੱਕੀਆਂ ਨੇ ਘਰਾਂ 'ਚ, ਉਹ ਕਾਹਤੋਂ ਲੈ ਗਏ ਚੱਕ ਕੇ ਜੀ ਆਪਣਾ ਪ੍ਰਸ਼ਾਸਨ?
ਸੀਆਈ ਜੀ।
ਜਿਹੜਾ ਬਾਈ ਸਮਾਨ ਚੱਕਿਆ ਇੱਥੋਂ ਸਾਰਾ, ਉਹ ਕਾਹਤੋਂ ਚੱਕਿਆ?
ਕੋਈ ਕਿਸੇ ਨੇ ਕੋਈ ਸਮਾਨ ਨਹੀਂ ਚੱਕਿਆ। ਜਿਹੜਾ ਜਿਹੜਾ ਉਹ ਯਾਰ
ਲੈ ਕੇ ਗਏ ਨੇ। ਚੱਕਿਆ ਹੋਇਆ ਬਾਈ ਸਮਾਨ ਲੈ ਗਏ ਤੁਹਾਡਾ ਚੱਕ ਕੇ ਉਹ।
ਲੈ ਕੇ ਗਏ ਨੇ ਕਿ ਮੇਰੀ ਉਹ ਗੱਲ ਸੁਣੋ, ਉਹ ਯਾਰ ਗੱਲ ਪਹਿਲਾਂ।
ਮਸਲਾ ਦੇਖੋ ਆਈ, ਆਪਾਂ ਪਹਿਲਾਂ ਤਾਂ ਨਹੀਂ ਪਤਾ ਸੀ, ਸੁਣਿਆ ਸੀ ਵੀ ਚਿੱਟੇ ਦੀ ਲੜਾਈ ਕਰਨ ਰੋਕਣ ਕਾਰਨ ਹੋਇਆ। ਆਪਾਂ ਨਸ਼ੇ ਵਿਰੁੱਧ ਕਰਦੇ ਲੜਦੇ ਆ, ਆਪਾਂ ਨੂੰ ਲੋਕ ਫੋਨ ਕਰਨ ਲੱਗੇ ਵੀ ਨਸ਼ੇ ਕਰਕੇ ਆਹ ਹਾਲ ਹੋ ਗਿਆ, ਤੁਸੀਂ ਕੀ ਕਰੋਗੇ? ਅਸੀਂ ਤਾਂ ਬਾਈ ਕੀ ਕਰ ਸਕਦੇ ਹਾਂ ਹਨਾ, ਅਸੀਂ ਤਾਂ ਨਸ਼ੇ ਵਿਰੁੱਧ, ਅਸੀਂ ਤਾਂ ਇਹ ਲੋਕਾਂ ਦੇ ਨਾਲ ਖੜ ਸਕਦੇ ਹਾਂ ਆ ਕੇ, ਇਹਨਾਂ ਲਈ ਲੜ ਸਕਦੇ ਹਾਂ। ਜੇ ਲੜਾਈ ਨਸ਼ੇ ਦੀ ਸੀ, ਉਹ ਪਹਿਲਾਂ ਨਹੀਂ ਪਤਾ ਸੀ, ਹੁਣ ਇੱਥੇ ਆ ਕੇ ਪਤਾ ਲੱਗਿਆ। ਇੱਥੋਂ ਦੇ ਸਰਪੰਚ ਨੇ ਵੀ ਮੈਨੂੰ ਇਹੀ ਗੱਲ ਕਹੀ ਹੈ ਵੀ ਇਹ ਨਸ਼ਾ ਤੋਂ ਰੋਕਦੇ ਸੀ, ਉਹ ਕਹਿੰਦਾ ਮੇਰੇ ਤੇ ਐਲੀਗੇਸ਼ਨ ਲਾਉਣੇ। ਉਸ ਤੋਂ ਬਾਅਦ ਕਲੈਪਸ ਵੱਧ ਗਿਆ। ਕਲੈਪਸ ਵਧਣ ਤੋਂ ਬਾਅਦ ਜੀ ਆਹ ਘਰ ਹੈ, ਇਹੋ ਜਿਹੇ 8 ਘਰ ਹੋਰ ਨੇ ਜਿਹੜੇ ਮਚਾਏ ਗਏ ਨੇ। 11 ਵਜੇ ਤੋਂ ਲੱਗ ਲੜਾਈ ਤਾਂ ਇਹ 4 ਦਿਨਾਂ ਚਾਹੁੰਦੀ ਸੀ। ਜੇ ਇੱਥੋਂ ਦਾ ਪ੍ਰਸ਼ਾਸਨ, ਇੱਥੋਂ ਦਾ ਐਮਐਲਏ, ਇੱਥੋਂ ਦਾ ਡੀਸੀ, ਇੱਥੋਂ ਦਾ ਐਸਐਸਪੀ ਚਾਹੁੰਦਾ, ਇਹ ਇੰਨਾ ਕੁਝ ਨਹੀਂ ਹੋਣਾ ਸੀ। ਅੱਜ ਤੱਕ ਪੰਜਾਬ ਦੀ ਧਰਤੀ ਤੇ ਇਹ ਕੰਮ ਕਿਤੇ ਨਹੀਂ ਹੋਇਆ ਹੋਣਾ, ਇਹ ਪਹਿਲੀ ਵਾਰ ਹੋਇਆ। ਤੇ ਇਹ ਚੀਜ਼ ਨੂੰ ਬਾਹਰ ਨਹੀਂ ਨਿਕਲਣ ਦਿੱਤਾ ਜਾ ਰਿਹਾ। ਕਿਉਂ ਨਹੀਂ ਨਿਕਲਣ ਦਿੱਤਾ ਜਾਂਦਾ? ਇਹ ਅਫਸਰਾਂ ਦੀ ਨਾਕਾਮੀ, ਇੱਥੋਂ ਦੇ ਐਮਐਲਏ ਦੀ ਨਾਕਾਮੀ, ਇੱਥੋਂ ਦੇ ਲੀਡਰਾਂ ਦੀ ਨਾਕਾਮੀ। ਤੇ ਕੋਈ ਵੀ ਸਮਾਜ ਸੇਵੀ, ਕੋਈ ਵੀ ਪੰਥਕ ਧਿਰ, ਕੋਈ ਵੀ ਲਾਣਾ ਹਜੇ ਤੱਕ ਉਰੇ ਆ ਕੇ ਗਰੀਬਾਂ ਦੀ ਬਾਂਹ ਨਹੀਂ ਫੜੀ। ਇਹਨਾਂ ਕੋਲੇ ਬਈ ਰਹਿਣ ਨੂੰ ਥਾਂ ਨਹੀਂ, ਉੱਤੇ ਲੈਣ ਨੂੰ ਕੰਬਲ ਨਹੀਂ, ਖਾਣ ਪੀਣ ਨੂੰ ਅੰਨ ਨਹੀਂ, ਵਿਚਾਰੇ ਭੁੱਖੇ ਭਾਣੇ 3 ਦਿਨ ਹੋ ਗਏ ਲੋਕਾਂ ਦੀ ਰਾਹ ਉਡੀਕੀ ਜਾਂਦੇ। ਅੱਜ ਲੋਕ ਆਉਣੇ ਸ਼ੁਰੂ ਹੋਏ ਨੇ। ਹੁਣ ਪੁਲਿਸ ਵਾਲੇ ਖੜੇ ਸੀ ਜਦੋਂ ਮੈਂ ਆ ਗਿਆ ਉਹਦੀ ਕੁੱਟ ਦੇ। ਹੁਣ ਮੈਂ ਬੇਨਤੀ ਕਰਦਾ ਨਿਮਾਣਾ ਆ ਇਹਨਾਂ ਲਈ, ਬਾਕੀ ਇਹੀ ਬੋਲਣਗੇ ਸਾਰਾ ਕੁਝ ਉਹਨਾਂ ਤੇ ਹੋਇਆ, ਵੀ ਭਾਈ ਆਓ ਇਹਨਾਂ ਦੀ ਸਿੱਧੀ ਮਦਦ ਕਰੋ ਆ ਕੇ ਡਾਇਰੈਕਟ, ਕੋਈ ਵਿੱਚ ਵਿਚੋਲਾ ਨਾ ਪਾਓ। ਇਹ 8 ਘਰਾਂ ਦੀ ਮਦਦ ਕਰੀ ਜਾਵੇ। ਕੱਲ ਨੂੰ ਉੱਥੇ ਧਰਨਾ ਐਸਐਸਪੀ ਦਫ਼ਤਰ, ਉੱਥੇ ਪਹੁੰਚੋ। ਇਹ ਮੈਂ ਜ਼ੁਲਮ ਨਹੀਂ ਅੱਜ ਤੱਕ ਦੇਖਿਆ। ਤੂੰ ਅੱਠੇ ਘਰ ਦਿਖਾ ਦੇ, ਇਹ ਤੈਨੂੰ ਦਿਖਾਉਣ ਤੇ ਘੰਟਾ ਲੱਗ ਜੂ, ਮਚਾਉਣ ਤੇ ਕਿੰਨਾ ਟਾਈਮ ਲੱਗਿਆ ਹੋਊ?
2 ਘੰਟੇ ਲੱਗੇ।
ਮਚਾਉਣ ਤੇ ਸਾਰੀ ਰਾਤ ਲੱਗੀ ਹੋਊਗੀ ਹਨਾ।
ਪੂਰੇ ਤੜਕੇ ਦੀ।
5 ਵਜੇ ਮੇਰੇ ਘਰ ਨੂੰ ਅੱਗ ਲਾਈ ਹੈ ਜੀ।
ਤੜਕੇ।
ਤੁਹਾਡੇ ਅੱਗ ਲੱਗੀ ਕਿਵੇਂ, ਲਾਈ ਕਿਵੇਂ ਗਈ?
ਇਹ ਪੈਟਰੋਲ ਬੰਬਾਂ ਨਾਲ ਜੀ।
ਇਹ ਕਹਿੰਦੇ ਪੈਟਰੋਲ ਪੰਪ ਦਿਖਾਉਣਗੇ ਤੈਨੂੰ ਸਾਰਾ ਕੁਝ। ਸਹਿਮੇ ਹੋਏ ਨੇ, ਡਰੇ ਹੋਏ ਨੇ ਲੋਕ। ਕੈਮਰਾ ਬੰਦ ਕਰ ਲੈ, ਫੇਰ ਬੋਲਣਗੇ, ਬੋਲਦੇ ਨਹੀਂ। ਕਿਉਂ ਬਈ? ਅਗਲਾ 100 ਬੰਦੇ ਲੈ ਕੇ ਆ ਗਿਆ, ਕਹਿੰਦੇ ਗੁੰਡਾ ਹੈ ਵੀ ਅਗਲਾ ਪਤਾ ਕੀ ਸਾਡੇ ਘਰੇ ਨਾ ਹੋਏ। ਉਹ ਡਰ ਨਿਕਲੋ ਯਾਰ, ਮੈਂ ਫਿਰ ਯਾਰ ਜੇ ਨਾ ਡਰੋਗੇ ਕੱਲ ਨੂੰ ਇੱਥੇ ਨਕਾਮੀ ਸਾਡੀ ਹੈ। ਅਸੀਂ ਆਪਦੇ ਘਰਾਂ 'ਚ ਸ਼ਸਤਰ ਨਹੀਂ ਰੱਖਦੇ। ਸਾਨੂੰ ਸ਼ਸਤਰ ਰੱਖਣੇ ਚਾਹੀਦੇ ਨੇ ਆਪਦੇ ਘਰਾਂ 'ਚ ਨਾ, ਸਾਨੂੰ ਆਪਦੇ ਜਵਾਕਾਂ ਨੂੰ ਸਿੱਖੀ ਨਾਲ ਜੋੜਨਾ ਚਾਹੀਦਾ। ਹੁਣ ਮੈਂ ਸਿੱਖ ਸ਼੍ਰੋਮਣੀ ਕਮੇਟੀਆਂ ਨੂੰ, ਇਹ ਦਲਿਤ ਪਰਿਵਾਰ ਨੇ, ਇਹਨਾਂ ਦੀ ਬਾਂਹ ਫੜੋ ਭਾਈ, ਫੇਰ ਨਾ ਕਿਹੋ ਤੁਹਾਡੀ ਰਾਹ ਉਡੀਕ ਰਹੇ ਨੇ। ਫਿਰ ਕੱਲ ਨੂੰ ਕੋਈ ਹੋਰ ਲਾਣਾ ਆ ਕੇ ਇਹਨਾਂ ਦੀ ਮਦਦ ਕਰ ਗਿਆ, ਫਿਰ ਉਧਰ ਹਨਾ ਉਹ ਨਿਹੰਗ ਸਿੰਘ ਪਹੁੰਚ ਗਏ। ਹਾਏ ਹੁਣ ਮੈਂ ਤੇਰੇ ਚੈਨਲ ਰਾਹੀਂ ਸਾਰੇ ਪੰਥਕ ਲੀਡਰਾਂ ਨੂੰ, ਸਿਮਰਜੀਤ ਸਿੰਘ ਮਾਨਕਿਆਂ ਨੂੰ ਵੀ, ਅੰਮ੍ਰਿਤਪਾਲ ਕਿਆਂ ਨੂੰ ਵੀ, ਐਮਪੀ ਨੂੰ ਵੀ, ਸਿੱਖ ਲਾਣਿਆਂ ਨੂੰ, ਤੇ ਇੱਥੋਂ ਐਮਪੀ ਹਰਸਿਮਰਤ ਉਹਨੂੰ ਵੀ, ਤੇ ਜਿਹੜੇ ਸਾਡੇ ਸਮਾਜ ਸੇਵੀ ਨੇ ਭਾਨਾ ਵੀ, ਵੀ ਉਹ ਭਾਈ ਆਓ ਇਹਨਾਂ ਦੀ ਸਾਰ ਲਓ, ਇਹ ਗਰੀਬ ਦਾ ਆਵਾਜ਼ ਬੁਲੰਦ ਕਰੋ। ਆ ਇੰਨੇ ਲੋਕ ਨੇ, 1000 ਬੰਦਾ ਅੱਜ ਖੜਾ ਹੋਇਆ ਖੜਾ ਹੈਗਾ, ਜੋ ਲੜਾਈ ਨਸ਼ੇ ਦੀ ਹੈ।
ਗਰੀਬਾਂ ਦੀ ਲੜਾਈ ਆ, ਗਰੀਬਾਂ ਦੇ ਹੱਕ 'ਚ ਵੀ ਖੜ ਜਾਓ ਕਦੇ ਬਾਈ ਬਣ ਕੇ।
ਝੋਟੇ, ਆਪਾਂ ਦੇਖਦੇ ਆ ਕਿਵੇਂ ਨਸ਼ਾ ਤਸਕਰ ਘਰਾਂ ਤੇ ਹਮਲੇ ਕਰ ਰਹੇ ਆ, ਘਰ ਸਾੜ ਤੇ। ਇੱਕ ਪਾਸੇ ਸਰਕਾਰ ਕਹਿ ਰਹੀ ਆ ਅਸੀਂ ਨਸ਼ੇ ਨੂੰ ਠੱਲ ਪਾਤੀ।
ਉਹ ਖਬਰ ਹੀ ਤਾਂ ਨਹੀਂ ਚਲਾ ਰਹੇ, ਉਹ ਖਬਰ ਇਸੇ ਕਰਕੇ ਨਹੀਂ ਚਲਾ ਰਹੇ ਵੀ ਸਾਡਾ ਨਕਾਮੀ ਮੂਹਰੇ ਆਉਂਦੀ ਹੈ। ਐਮਐਲਏ ਨੇ ਗੱਲ ਦੱਬਤੀ, ਐਮਐਲਏ ਨੇ ਗੱਲ ਦੱਬਤੀ, ਐਮਐਲਏ ਨੂੰ ਐਮਐਲਏ ਦੀਆਂ ਨਾਲ ਫੋਟੋਆਂ ਨੇ, ਤੈਨੂੰ ਭੇਜਣਗੇ, ਨਾਲ ਲਾ ਦੀ।
ਇਹ ਕੀ ਐਮਐਲਏ ਨਸ਼ਾ ਤਸਕਰ ਨਾਲ।
ਉਹ ਜਿਹੜਾ ਗੁੰਡਾ ਅੱਗ ਲਾਇਆ ਗਿਆ, ਉਹਦੀਆਂ ਐ ਗਲ 'ਚ ਹਾਰ ਪਾਇਆਂ ਦੀਆਂ, ਬਰੋਬਰ ਖੜੇ ਦੀਆਂ, ਜੱਫੀ ਪਾ ਕੇ ਖੜੇ ਦੀਆਂ। ਐਮਐਲਏ ਕੱਲ ਆਇਆ, ਉਹਦੇ ਘਰੇ ਬਹਿ ਕੇ ਗਿਆ ਕਹਿੰਦੇ। ਇਹੀ ਲੋਕ ਦੱਸਦੇ ਨੇ ਹੁਣ ਕੈਮਰੇ ਮੂਹਰੇ ਆ ਕੇ, ਪਤਾ ਨਹੀਂ ਕਾਹਤੋਂ ਦੱਸਦੇ ਯਾਰ, ਤੂੰ ਹੁਣ ਇਹਨਾਂ ਤੋਂ ਪੁੱਛ ਸਾਰਾ।
ਨਹੀਂ, ਬਹਿ ਕੇ ਗਿਆ ਜੀ, ਬਹਿ ਕੇ ਗਿਆ,
ਉਹ ਵੀ ਡਰ ਹੁੰਦਾ ਹੈ ਜੀ।
ਹਾਂ, ਹੁਣ ਇਹਨਾਂ ਤੋਂ
ਬਹਿ ਕੇ ਗਿਆ ਜੀ, ਬਹਿ ਕੇ ਗਿਆ ਗਾ ਉਹਨਾਂ ਦੇ ਘਰੇ।
ਨਹੀਂ, ਇਹ ਤੁਹਾਡਾ ਘਰ ਆ, ਇਹ ਹੋਈ ਕੀ ਘਟਨਾ ਕੀ ਹੋਈ ਜੀ?
ਨਹੀਂ, ਇਹ ਆਪਣਾ ਘਰ ਤਾਂ ਆ, ਇਹਨਾਂ ਦਾ ਘਰ ਆ ਵਿਚਾਰਿਆਂ ਦਾ ਜੀ, ਇਹ ਆ ਘਰ ਆ ਜੀ।
ਆ ਨਸ਼ੇ ਪਿੱਛੇ ਹੋਈ ਹੈ ਬਾਈ ਜੀ।
ਲੈ ਹੁਣ ਤੂੰ ਪੁੱਛ ਲਾਈ ਚੱਲ।
ਸਾਨੂੰ ਤਾਂ ਬਰਬਾਦ ਕਰਤਾ ਇਹਨੇ। ਉਹੀ ਨਸ਼ੇ ਪਿੱਛੇ ਹੀ ਆ।
ਤਾਂ ਰੋਕਿਆ ਕਿਹਨੇ ਸੀਗਾ? ਕੀ ਮਸਲਾ ਕੀ ਸੀ ਇਹ ਸਾਰਾ?
ਆਜੋ ਉੱਥੇ ਅੱਗੇ ਘਰ ਜਿਹੜਾ ਉੱਥੇ ਦਿਖਾਉਣੇ ਆ ਤੁਹਾਨੂੰ ਜੀ।
ਆਜੋ ਨਾਲ ਆ।
ਜਿਨ੍ਹਾਂ ਨੇ ਇਹ ਗੱਲ ਇਹ ਮੁੰਡੇ ਨੇ ਰੋਕੀ ਕਹੀ ਸੀ, ਜਿੱਥੋਂ ਗੱਲ ਚੱਲੀ ਆ ਤੁਹਾਨੂੰ ਅੱਗੇ ਆ ਕੇ ਦੱਸਦੇ ਆ ਜੀ ਆਪਾਂ। ਉੱਥੇ ਲਾ ਲਓ ਮਾਈਕ, ਕੋਈ ਨਹੀਂ।
ਉਹ ਕੀ ਉਹ ਦੱਸੋ ਭਾਈ, ਮੈਨੂੰ ਦੱਸਦੇ ਫਾਇਰ ਕੱਢੇ ਪੁਲਿਸ ਨੇ ਚੱਕਿਆ ਸੀ ਸਟਾਫ ਨਾਲ, ਬੋਲੋ ਮੋਟਰਾਂ ਤੇ ਕਿਹੜਾ ਬੋਲਦਾ ਸੀ ਕੈਮਰਾ, ਹੁਣ ਬੋਲੋ, ਘੁੰਗਣੀਆਂ ਪੈ ਗਈਆਂ। ਆਹ ਲੋਕਾਂ ਦੀ ਕਮੀਆਂ ਨਕਾਮੀ ਯਾਰ, ਇਹ ਨਹੀਂ ਬੋਲਦੇ।
ਜੇ ਨਾ ਬੋਲਾਂਗੇ ਫਿਰ ਨਹੀਂ ਮਸਲੇ ਹੱਲ ਹੁੰਦੇ।
ਮੈਨੂੰ ਕਹਿਣ ਸਾਡੇ ਫਾਇਰ ਕੱਢੇ ਐ ਕਰਿਆ, ਜਦੋਂ ਵੋਟਾਂ ਹੋਈਆਂ ਉਦੋਂ ਹੁਣ ਉਰੇ ਬੋਲਦੇ ਨਹੀਂ ਯਾਰ। ਇਹ ਵੀ ਲੋਕ ਸਭ ਮੋਢਾ ਭਾਲਦੇ ਨੇ ਯਾਰ, ਵੈਸੇ ਇੱਥੋਂ ਪਤਾ ਲੱਗਦਾ। ਮੈਨੂੰ ਬੈਠ ਲੈ ਕਿਹਾ ਵੀ ਭਾਈ ਸੱਚ ਦੱਸੋ ਜੋ ਸੱਚ ਹੈ ਪੱਤਰਕਾਰਾਂ ਮੂਹਰੇ, ਮੈਨੂੰ ਦੱਸੀ ਜਾਣਗੇ, ਬੋਲਦੇ ਨੇ। ਆਹ ਸਾਵਾਂ ਸਾਵਾਂ ਘਰ ਬੋਲਦਾ, ਫਿਰ ਖੜਨਗੇ ਕਿੱਥੋਂ ਇਹ ਲੋਕਾਂ ਪਿੱਛੇ ਲੜਨਗੇ ਕਿੱਥੋਂ ਹਨਾ?
ਗੁਰਸ਼ਾਨ, ਵੀਡੀਓ ਅੱਗੇ
ਉਹਨਾਂ ਨੂੰ ਲਾ, ਉਹ ਜਿਹੜਾ ਘਰਾਂ ਜ਼ੁਲਮ ਉਹਨਾਂ ਨੂੰ ਦਿਖਾ ਹੁਣ ਤੂੰ ਮੈਨੂੰ ਬਹੁਤ
ਆਹ ਮੋਟਰ ਇੱਥੋਂ ਚੱਕ ਕੇ ਲੈ ਗਏ ਜੀ ਉਹਦੀ ਗਰੀਬਣੀ ਦੀ ਵਿਚਾਰੀ ਦੀ।
ਮੋਟਰ ਚੱਕ ਕੇ ਲੈ ਗਏ।
ਤੂੰ ਦੇਖ ਹੁਣ ਜਨਾਬ ਬਾਈ ਤੂੰ
ਤੁਸੀਂ ਦੇਖ ਸਕਦੇ ਹੋ ਆ ਅਸੀਂ daan singh wala ਪਿੰਡ ਵਿੱਚ ਮੌਜੂਦ ਹੈ ਇਸ ਸਮੇਂ। ਇਸ ਪਿੰਡ ਦੇ ਵਿੱਚ ਇੱਕ ਰਾਤ ਦੇ ਵਿੱਚ ਨਸ਼ਾ ਤਸਕਰਾਂ ਵੱਲੋਂ ਗੁੰਡੇ ਬੁਲਾ ਕੇ 8 ਘਰਾਂ ਨੂੰ ਅੱਗ ਲਾ ਦਿੱਤੀ ਗਈ। ਇੱਥੇ ਮੌਕੇ ਦੇ ਸਮੇਂ ਨਿਹੰਗ ਜਥੇਬੰਦੀਆਂ ਵੀ ਪਹੁੰਚੀਆਂ ਨੇ, parvinder jhota ਵੀ ਪਹੁੰਚੇ ਨੇ, ਗੱਲਬਾਤ ਵੀ ਕੀਤੀ ਆ, ਪਿੰਡ ਵਾਲਿਆਂ ਨਾਲ ਵੀ ਗੱਲਬਾਤ ਕਰ ਰਹੇ ਆ। ਬਾਈ ਜੀ, ਹਾਂਜੀ, ਕੀ ਮਾਹੌਲ ਕੀ ਸੀ ਉਸ ਸਮੇਂ? ਕਿੰਨਾ ਕੁ ਸਹਿਮ ਦਾ ਮਾਹੌਲ ਸੀ? ਕਿਵੇਂ ਹਮਲਾ ਕੀਤਾ ਗਿਆ ਜੀ?
ਬਹੁਤ ਭੈੜਾ ਹਾਲ ਸੀਗਾ ਜੀ, ਬਹੁਤ।
ਸਮਾਂ ਸਾਰੀ ਰਾਤ ਉਰੇ ਗੁੰਡਾਗਰਦੀ ਹੋ ਗਈ, ਪੁਲਿਸ ਨੂੰ ਪਤਾ ਨਹੀਂ ਲੱਗਿਆ,
11:11 ਤੇ ਆਹ ਘਰ ਪਹਿਲਾਂ
ਹਾਂਜੀ,
ਪੁਲਿਸ ਨੂੰ ਪਤਾ ਨਹੀਂ ਲੱਗਿਆ, ਸਾਰੀ ਰਾਤ ਗੁੰਡਾਗਰਦੀ, ਕਿੱਥੇ ਸੁੱਤੇ ਪਏ ਰਹੇ?
ਘਰ ਆਹ ਭੰਨਣ ਲੱਗਿਆ ਜੀ
ਪੀਸੀਆਰ ਭੇਜ ਦਿੰਦੇ ਇੱਕ, ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਯਾਰ, ਪਤਾ ਨਹੀਂ ਕਿੱਥੇ ਸੁੱਤੇ ਪਏ ਰਹਿੰਦੇ।
ਗੁਰਸ਼ਾਨ ਅੱਗੇ ਜਾ ਜੀ।
ਫੋਨ ਵੀ ਕਰੇ ਹੋਣਗੇ, ਸਾਰੀ ਰਾਤ ਗੁੰਡਾਗਰਦੀ ਹੋਈ ਗਈ ਯਾਰ। ਮਾਤੜ ਨੂੰ ਘੇਰਨਾ ਹੋਵੇ ਤਾਂ ਰਾਤ ਨੂੰ ਘੇਰ ਲੈਂਦੇ ਨੇ।
ਪੁਲਿਸ ਕੋਲੇ ਜੀ ਸਾਡੇ ਰਿਪੋਰਟ ਵੀ ਸੀਗੀ।
ਇਹਨਾਂ ਦਾ ਸਮਾਨ ਲੈ ਗਏ ਚੱਕ ਕੇ, ਇਹਨਾਂ ਦਾ ਸਮਾਨ ਲੈ ਗਏ, ਮੋਟਰਸਾਈਕਲ, ਗੱਡੀਆਂ। ਆ ਦੇਖਾ, ਇਹਨਾਂ ਨੂੰ ਡਰਾਇਆ ਜਾ ਰਿਹਾ।
ਟਰਾਲੀ ਦੇ ਵਿੱਚ ਸਮਾਨ ਗਿਆ।
ਹਾਂ, ਸਰਪੰਚ ਦੇ ਘਰੇ ਦਾਰੂ ਪੀਂਦੇ ਨੇ ਉਹ, ਐਮਐਲਏ ਦੇ ਨਾਲ ਐਮਐਲਏ ਦੱਬਦਾ ਯਾਰ ਸਾਰਾ ਕੁਝ ਇੱਥੋਂ ਦਾ ਨਾ ਉਹ ਹੈ।
ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਘਰ ਦੀਆਂ, ਜਿੱਥੇ ਸਭ ਤੋਂ ਪਹਿਲਾਂ ਹਮਲਾ ਕੀਤਾ ਗਿਆ ਤੇ ਪਿੰਡ ਵਾਲਿਆਂ ਵਿੱਚ ਬਹੁਤ ਇਸ ਸਮੇਂ ਸਹਿਮ ਦਾ ਮਾਹੌਲ ਹੈ।
ਆ ਦਿਖਾ ਕਰ
ਇੱਥੇ ਪੁਲਿਸ ਅਧਿਕਾਰੀ ਵੀ ਪਹੁੰਚੇ ਨੇ। ਸਰ, ਕੀ ਕਹਿਣਾ ਚਾਹੋਗੇ ਜੀ ਜੋ ਇੱਥੇ ਇਹ ਘਟਨਾ ਹੋਈ ਹੈ ਸਰ?
सर, ये जो भी प्रॉब्लम हुई है इसके रिगार्डिंग हमारे CIA team लगी हुई है और हमने कुछ अरेस्ट भी किए हुए हैं। हम 24/7 इस पे ही काम कर रहे हैं, तो पुलिस का फुल कोऑपरेशन है और लॉ के मुताबिक जो भी उन्होंने पे एक्शन लिया जाएगा वो लिया जाएगा।
ਸਰ, ਪਰ ਪਿੰਡ ਵਾਲੇ ਸੰਤੁਸ਼ਟ ਨਹੀਂ ਗਏ। ਉਹ ਕਹਿੰਦੇ 3 ਦਿਨ ਹੋ ਗਏ ਆ ਘਟਨਾ ਹੋਈ ਨੂੰ, ਸ਼ਰੇਆਮ ਇੱਡੀ ਗੁੰਡਾਗਰਦੀ ਤਾਂ ਪੂਰੇ ਪੰਜਾਬ 'ਚ ਕਿਤੇ ਨਹੀਂ ਹੋਈ। ਉਹ ਕਹਿੰਦੇ ਹਜੇ ਤੱਕ ਪ੍ਰਸ਼ਾਸਨ ਨੇ ਕੋਈ ਮਸਲਾ ਹੱਲ ਨਹੀਂ ਕੀਤਾ।
नहीं जी, हम पूरी टीम, पुलिस टीम इसी मैटर पे लगी हुई है। हमारा पुलिस मुलाजिम सारे इसी मैटर पे लगे हुए हैं।
ਗ੍ਰਿਫਤਾਰੀਆਂ ਹੋਈਆਂ ਜੀ?
गिरफ्तारियां हुई हैं, 3 गिरफ्तारियां हुई हैं।
ਜੀ?
उसके रिगार्डिंग डिटेल में हमारे CA in charge इस मैटर को पूरा देख रहे हैं, तो वो आपको वो डिटेल भी दे देंगे। और जो गिरफ्तारियां बची हुई हैं उनको भी ढूंढा जा रहा है और उनको भी जल्दी हमारी टीम अरेस्ट करेगी।
ਕਿੰਨੇ ਗੁੰਡਾ
ਸਟੋਰੀ ਪਾ ਕੇ ਹਟਿਆ ਜੀ ਇੱਕ ਤਾਂ ਹੁਣ ਦੱਸ ਕੇ ਭਾਈ ਪਿੰਡ ਵਾਲੇ
ਬਾ ਅੱਗੇ ਆ ਜਾਓ ਬਾਈ, ਅੱਗੇ ਆ ਜਾਓ, ਕੀ ਕਹਿਣਾ?
ਸਟੋਰੀ ਪਾ ਕੇ ਹਟਿਆ ਯਾਰ ਉਹ ਬੰਦਾ, ਤੁਸੀਂ ਬੋਲਦੇ
ਇੱਕ ਮਿੰਟ, ਚੁੱਪ ਕਰੋ, ਇੱਕ ਮਿੰਟ ਨਾ ਬੋਲੋ,
ਜਿਹੜੀ ਤੁਹਾਡੀ ਗੱਲ ਨਾ ਉਹ ਗੱਲ
ਹੌਲੀ ਬੋਲੋ, ਐ ਨਾ ਕਰੋ ਕੰਮ।
ਕੋਈ ਬੰਦੇ ਗੋਲਾਂ ਤੋਂ ਮਿੱਟੀ ਝਾੜੀ ਗਈ ਆ, ਕੋਈ ਬੰਦੇ ਜਿਹੜੇ ਮੇਨ ਬੰਦੇ ਉਹ ਨਹੀਂ ਫੜੇ ਗਏ। ਜਿਹੜਾ ਮੇਨ ਬੰਦਾ ਹੈ ਨਾ, ਜਿਹੜਾ ਮੇਨ ਬੰਦਾ
ਮੋਟਰਸਾਈਕਲ, ਇੱਕ ਮਿੰਟ, ਚੱਕਿਆ ਇਹਨਾਂ ਦੇ, ਉਹ ਪੇਟੀਆਂ ਚੱਕੀਆਂ ਨੇ ਘਰਾਂ 'ਚ, ਉਹ ਕਾਹਤੋਂ ਲੈ ਗਏ ਚੱਕ ਕੇ ਜੀ ਆਪਣਾ ਪ੍ਰਸ਼ਾਸਨ?
CI जी।
ਜਿਹੜਾ ਬਾਈ ਸਮਾਨ ਚੱਕਿਆ ਇੱਥੋਂ ਸਾਰਾ, ਉਹ ਕਾਹਤੋਂ ਚੱਕਿਆ?
ਕੋਈ ਕਿਸੇ ਨੇ ਕੋਈ ਸਮਾਨ ਨਹੀਂ ਚੱਕਿਆ।
ਲੈ ਕੇ ਗਏ ਨੇ।
ਜਿਹੜਾ ਉਹ ਯਾਰ
ਚੱਕਿਆ ਹੋਇਆ ਬਾਈ ਸਮਾਨ ਲੈ ਗਏ ਤੁਹਾਡਾ ਚੱਕ ਕੇ ਉਹ।
ਪਹਿਲਾਂ ਉਹ ਗੱਲ ਮੇਰੀ ਉਹ ਗੱਲ ਸੁਣੋ, ਉਹ ਯਾਰ ਗੱਲ ਪਹਿਲਾਂ ਪੂਰੀ ਸੁਣ ਲਓ।
ਲੈ ਕੇ ਗਏ ਨੇ ਕਿ ਨਾ ਲੈ ਕੇ ਗਏ?
ਸੁਣ ਲਓ ਗੱਲ, ਉਹਦੀ ਵੀ ਸੁਣ ਲਓ।
ਜੇ ਕੋਈ ਸਮਾਨ ਮੱਚਦਾ, ਪੁਲਿਸ ਦੀ ਕੇਸ ਪ੍ਰਾਪਰਟੀ ਹੁੰਦੀ, ਮੁਕੱਦਮੇ 'ਚ ਕੋਈ ਲੈਂਦਾ ਹੈ, ਉਹ ਨਹੀਂ ਕੋਈ ਇਸ਼ੂ ਹੁੰਦਾ।
ਕੋਈ ਗੱਲ
ਇਹਦੇ ਬਾਬਤ ਐਸਪੀ ਸਾਹਿਬ ਨੇ
ਨਹੀਂ, ਉਹ ਸਾਡੀ
ਚਲੋ ਅਸੀਂ ਭਾਈ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਵੀ ਉਹਨਾਂ ਨੇ ਚਿੱਟੇ ਤੋਂ ਰੋਕਦੇ ਸੀ ਇਹ ਗਰੀਬ ਪਰਿਵਾਰਾਂ ਦੇ ਇਹੋ ਜਿਹਾ ਬਾਈ ਜ਼ੁਲਮ। ਚਲੋ ਆਪਾਂ ਐਜ ਹਿਊਮਨ ਬੀਇੰਗ ਇਹੋ ਜਿਹਾ ਜ਼ੁਲਮ ਦੇਖਿਆ ਕਦੇ ਪੰਜਾਬ 'ਚ ਆਪਣੀ ਧਰਤੀ ਤੇ? ਯੂਪੀ ਬਿਹਾਰ 'ਚ ਹੁੰਦੇ ਸੁਣੇ ਸੀ, ਤੁਸੀਂ ਦੇਖਿਆ ਆਪਦੀ ਜ਼ਿੰਦਗੀ 'ਚ ਇਹੋ ਜਿਹਾ ਕੰਮ ਜੀ? 8 ਘਰ ਨੇ ਸਰ ਜੀ ਦੇਖਣ ਤੇ ਇੱਕ ਘੰਟਾ ਇਹ ਹਿਊਮਨ
जो जो
ਮਨਾਹੀ ਹੋ ਗਈ ਆ।
ਇੱਕ ਮਿੰਟ, ਇੱਕ ਮਿੰਟ, ਝੋਟੇ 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 ਝੋਟੇ, ਇੱਕ ਮਿੰਟ।
ਉੱਥੋਂ ਡਰ
वही बोल रहे हैं कि जो भी इसके रिगार्डिंग हमारी पूरी टीम इस पे लगी हुई है अरेस्ट करने के लिए, वो जो भी लॉ के हिसाब से जो भी कार्रवाई होगी वो पूरी कार्रवाई की जाएगी। ये मैं आपको आश्वासन देता हूँ। हमारी टीम कंटिन्यूसली इसके रिगार्डिंग लगी हुई है जी। जी।
ਤੇ ਕਿੰਨੇ ਜਾਣੇ ਆ ਤੇ ਟੋਟਲ ਕਿੰਨੇ ਜਾਣੇ ਸੀਗੇ ਜਿਨ੍ਹਾਂ ਨੇ ਇਹ ਸਾਰਾ
ये पूरा पूरा डिटेल हमारे CIA जो इंचार्ज है जो इस मैटर
ਸਰ ਕਿੰਨੇ
ਦੇਖੋ, ਤੁਹਾਨੂੰ ਐਸਪੀ ਸਾਹਿਬ ਪ੍ਰੈਸ ਬਰੀਫ ਕਰਨਗੇ, ਤੁਹਾਨੂੰ ਕੋਈ ਗੱਲ ਨਹੀਂ, ਤੁਸੀਂ
FIR ਵਿੱਚ ਅਣਪਛਾਤੇ ਵੀ
ਦੇਖੋ
ਇਹ ਮੰਨ ਲਓ ਭਾਈ ਗੁਟਕਾ ਸਾਹਿਬ ਵੀ ਮੱਚੇ ਨੇ, ਮਾਤਾਵਾਂ ਦੀਆਂ ਫੋਟੋਆਂ ਵੀ ਮੱਚੀਆਂ ਨੇ, ਠੀਕ ਆ,
ਬੰਬ ਪੈਟਰੋਲ, ਆਪਾਂ ਕੱਲ ਨੂੰ ਧਰਨਾ ਲਾਵਾਂਗੇ, ਉੱਥੇ ਮੰਗ ਰੱਖਾਂਗੇ, ਉੱਥੇ FIR ਨਵੀਂ ਲਾਂਚ ਕਰਵਾਵਾਂਗੇ। ਆਹ FIR ਨਾਲ ਨਹੀਂ ਸਰਦਾ ਇਹਨਾਂ ਦੀ। ਆਪਾਂ ਇਹ ਲੋਕਾਂ ਨੂੰ ਬਿਠਾ ਕੇ ਐਸਐਸਪੀ ਦਫ਼ਤਰ ਧਰਨਾ ਲਵਾ ਕੇ ਇਹ ਤਾਂ ਗੋਂਗਲੋਂ ਤੋਂ ਮਿੱਟੀ ਝਾੜਨ ਵਾਲਾ ਕੰਮ ਹੋ ਜਾਊਗਾ। ਚਲੋ ਆਏ ਨੇ ਜਾਣ, ਇਹਨਾਂ ਡਿਊਟੀ ਆ ਵਿਚਾਰਿਆਂ ਦੀ, ਤਾਂ ਭੇਜ ਦਿੰਦੇ ਨੇ ਉਰੇ। ਹੁਣ ਇਹ ਆਉਣਗੇ, ਬਾਰੀ ਬਾਰੀ ਆਉਣਗੇ। ਹੁਣ ਪਰਿਵਾਰਾਂ ਦਾ ਖੜਨ ਦਾ ਇਹਨਾਂ ਨੇ ਜ਼ਿਆਦਾ ਹੱਕ ਲੈਣਾ। ਹੁਣ ਇਹਨੂੰ ਲੀਡਰ ਵੀ ਆ ਕੇ ਬਾਹਰੋਂ ਬਾਹਰ ਬਣਾਉਣ ਦੀ ਕੋਸ਼ਿਸ਼ ਕਰਨਗੇ, ਹਨਾ, ਖਰੀਦਣ ਦੀ ਕੋਸ਼ਿਸ਼ ਕਰਨਗੇ। ਹੁਣ ਖੜਨਾ ਇਹਨਾਂ ਦੇ, ਹੁਣ ਉਰੇ ਮੇਲਾ ਲੱਗ ਜੂ, ਮੈਨੂੰ ਇਹ ਗੱਲ ਦਾ ਪਤਾ ਹੈਗਾ।
ਹਾਂਜੀ।
ਪਰਮਾਤਮਾ ਦੇ ਪਰਨੇ ਵੀ ਮਚਾ ਗਏ ਜੀ। ਹਾਂ, ਬਾਬੇ ਜੀ ਦੇ।
ਜੀ ਸਿੰਘ ਸਾਹਿਬ, ਤੁਸੀਂ ਕੀ ਦੇਖਿਆ ਜੀ ਇੱਥੇ?
ਇੱਥੇ ਹਾਲਾਤ ਦੇਖਿਆ ਵੀ ਕਿ ਜਿਹੜੇ ਮੁਗਲਾਂ ਨਾਲੋਂ, ਮੁਗਲਾਂ ਦੇ ਰਾਜ ਵਿੱਚ ਵੀ ਜਿਹੜੇ ਹਾਲਾਤ ਨਹੀਂ ਹੋਏ ਸੀ ਕਦੇ, ਉਹ ਹਾਲਾਤ ਇੱਥੇ ਬਣੇ ਹੋਏ ਆ। daan singh wala ਪਿੰਡ ਜਿਹੜਾ ਵੀ, ਮੈਂ ਤਾਂ ਇੱਕ ਵੀਡੀਓ ਦੇਖੀ ਸੀਗੀ, ਅਸੀਂ ਦੇਖਿਆ ਜਦੋਂ ਆ ਕੇ, ਉਹ ਵੀਡੀਓ ਵਿੱਚ ਤਾਂ ਉਹ ਨਹੀਂ ਸ਼ੋਅ ਹੋ ਰਿਹਾ ਸੀ ਜਿਹੜਾ ਅੱਜ ਇੱਥੇ ਦੇਖਿਆ ਹੈ। ਇਹੋ ਜਿਹੇ ਹਾਲਾਤ ਅਸੀਂ ਆਪਦੀ ਜ਼ਿੰਦਗੀ 'ਚ ਕਦੇ ਦੇਖੇ ਨਹੀਂ ਸੀਗੇ। ਜਿਹੜਾ ਤਸ਼ੱਦਦ, ਜਿਹੜਾ ਜ਼ੁਲਮ ਇਸ ਪਿੰਡ 'ਚ ਹੋਇਆ ਇਹਨਾਂ ਗਰੀਬ ਪਰਿਵਾਰਾਂ ਨਾਲ, ਕੀ ਇਹ ਜਿਹੜੀ ਇਹ ਸਜ਼ਾ ਏ ਇਹਨਾਂ ਗਰੀਬਾਂ ਨੂੰ, ਜਿਹੜੀ ਸਜ਼ਾ ਏ ਕਿਹੜੀ ਗੱਲ ਦੀ ਆ? ਵੀ ਚਿੱਟਾ ਨਾ ਵੇਚੋ, ਇਸ ਗੱਲ ਦੀ ਸਜ਼ਾ ਏ ਇਹ। ਭਾਈ ਜੇ ਚਿੱਟਾ ਨਾ ਵੇਚੋ ਕਹਿਣ ਤੇ ਸਜ਼ਾ ਇਹ ਮਿਲਦੀ ਆ, ਤੇ ਫਿਰ ਤਾਂ ਸਰਕਾਰਾਂ ਨੂੰ ਖੁੱਲ੍ਹ ਦੇਣੀ ਚਾਹੀਦੀ ਭਾਈ, ਦੁਕਾਨਾਂ ਤੇ, ਕਰਿਆਨੇ ਦੀਆਂ ਤੇ ਜਿੱਥੇ ਵਿਕਦਾ ਵਿਕੀ ਜਾਣ ਦਿਓ। ਤੇ ਫਿਰ ਕਿਵੇਂ ਰੋਕੋਗੇ?
ਤੁਹਾਡਾ ਘਰ ਹੈ ਜੀ?
ਕਿਵੇਂ ਰੋਕੋਗੇ? ਆ ਬਜ਼ੁਰਗ ਦਾ ਘਰ ਆ।
ਜੀ ਬਾਪੂ ਜੀ, ਪਹਿਲਾ ਹਮਲਾ ਇੱਥੇ ਹੋਇਆ ਜੀ?
ਹਾਂ ਜੀ, ਇੱਥੇ ਹੀ ਹੋਇਆ ਹਮਲਾ। ਹਾਂ ਜੀ।
ਕਿੰਨੇ ਜਾਣੇ ਕਿੰਨੇ ਸੀ ਜੀ ਹਮਲਾ ਕਰਨ ਵਾਲੇ?
ਉਹਨਾਂ ਦਾ ਮੈਂ 200 ਕਿ 150 ਸੀ, ਤਾਂ ਡਰਦੇ ਮਾਰੇ ਤੇ ਭੱਜ ਗਏ, ਘਰੋਂ ਹੀ ਛੱਡ ਗਏ।
ਅੱਛਾ ਜੀ।
ਤਾਂ ਸਾਨੂੰ ਆਇਆ ਸੀਗਾ ਵੀ ਜੇ ਅਸੀਂ ਅੰਦਰ ਰਹਿ ਗਏ ਸਾਨੂੰ ਮਚਾ ਦੇਣਗੇ। ਅਸੀਂ ਮੀਆਂ ਬੀਬੀ ਸੀਗੇ।
ਇਹ ਹਾਲਾਤ ਯੂਪੀ ਬਿਹਾਰ ਦੇ ਨਹੀਂ, ਇਹ ਹਾਲਾਤ ਪੰਜਾਬ ਦੇ ਨੇ। ਤੁਸੀਂ ਦੇਖ ਸਕਦੇ ਹੋ ਕਿਵੇਂ ਇਹਨਾਂ ਵਿਚਾਰੇ ਪਰਿਵਾਰਾਂ ਤੇ ਹਮਲਾ ਕੀਤਾ ਗਿਆ, ਇਹਨਾਂ ਦੇ ਘਰ ਤੱਕ ਸਾੜ ਤੇ। ਜਿੱਥੇ ਬੰਦੇ ਨੇ ਰਹਿਣਾ ਹੁੰਦਾ, ਬੰਦਾ ਸਾਰੀ ਉਮਰ ਲਾ ਕੇ ਆਪਦਾ ਘਰ ਬਣਾਉਂਦਾ, ਘਰ ਜੋੜਦਾ, ਪਰ ਤੁਸੀਂ ਦੇਖ ਸਕਦੇ ਹੋ ਨਸ਼ਾ ਤਸਕਰਾਂ ਦੇ ਹਾਲਾਤ। ਜੇ ਕੋਈ ਪਿੰਡ ਵਿੱਚ ਨਸ਼ੇ ਵਾਲਿਆਂ ਨੂੰ ਰੋਕਦਾ ਤਾਂ ਉਹਨਾਂ ਇਸ ਤਰ੍ਹਾਂ ਗੁੰਡਾਗਰਦੀ ਕਰਦੇ ਆ, ਤੇ ਪ੍ਰਸ਼ਾਸਨ ਨੇ ਹਜੇ ਤੱਕ ਇਹ ਮਸਲਾ ਹੱਲ ਨਹੀਂ ਕੀਤਾ। ਕੱਲੀ ਗੋਂਗਲੂਆ ਤੋਂ ਮਿੱਟੀ ਉਤਾਰੀ ਜਾ ਰਹੀ ਆ। ਬਾਪੂ ਜੀ, ਅੱਗੇ ਹੁਣ ਅੱਗੇ ਪ੍ਰਸ਼ਾਸਨ ਨੇ ਕੁਝ ਕੀਤਾ?
ਨਾ ਜੀ, ਕੁਝ ਨਹੀਂ ਕੀਤਾ ਉਹਨਾਂ ਨੇ।
ਹਾਂਜੀ
ਨਹੀਂ ਕੀਤਾ ਜੀ, ਹਜੇ ਉਹਨਾਂ ਨੇ ਕੁਝ ਨਹੀਂ ਕੀਤਾ।
ਸਾਨੂੰ ਇਨਸਾਫ ਮਿਲਣਾ ਚਾਹੀਦਾ
ਜੀ। ਇਹ ਲਗਾਤਾਰ ਤੁਸੀਂ ਤਸਵੀਰਾਂ ਦੇਖ ਰਹੇ ਹੋ ਪਿੰਡ daan singh wala ਦੀਆਂ, ਲਗਾਤਾਰ ਤੁਹਾਨੂੰ ਤਸਵੀਰਾਂ ਲਾਈਵ ਅਸੀਂ ਦਿਖਾ ਰਹੇ ਹਾਂ। 8 ਘਰਾਂ ਨੂੰ ਰਾਤ ਸਮੇਂ ਨਸ਼ਾ ਤਸਕਰਾਂ ਵੱਲੋਂ ਅੱਗ ਲਾਈ ਗਈ ਆ। ਲਗਾਤਾਰ ਅਸੀਂ ਤੁਹਾਡੇ ਨਾਲ ਜੁੜੇ ਹੋਏ ਹਾਂ, ਤੁਸੀਂ sach da suneha ਤੇ ਦੇਖ ਰਹੇ ਹੋ। ਸਿੰਘ ਸਾਹਿਬ,
ਤੁਸੀਂ ਇਹ ਦੇਖ ਲਓ ਬਾਈ, ਉਰੇ ਦਾ ਹਾਲਾਤ ਕਿੰਨੇ ਮਾੜੇ ਹੋ ਰਹੇ ਨੇ ਹਨਾ, ਵੀ ਇਹ 84 ਯਾਦ ਕਰਾਤੀ ਇਹਨਾਂ ਨੇ। ਵੀ ਜੇ ਇਹ ਵਿਚਾਰੇ ਗਰੀਬ ਨੇ ਤਾਂ ਨਹੀਂ ਇਹਨਾਂ ਨਾਲ ਕੋਈ ਖੜਦਾ। ਊਂ ਤਾਂ ਅਸੀਂ ਕਿਸਾਨ ਏਕਤਾ ਜਿੰਦਾਬਾਦ ਕਹਿੰਦੇ ਆ, ਮਜ਼ਦੂਰ ਹਨਾ ਬਾਈ, ਪਰ ਤੁਸੀਂ ਇਹ ਦੇਖ ਲਓ ਵੀ ਇਹਨਾਂ ਦੇ ਨਾਲ ਕੋਈ ਨਹੀਂ ਖੜਿਆ ਹਜੇ ਆ ਕੇ।
ਇੱਕ ਅਪੀਲ ਆਏ ਹੈ ਵੀ ਜਿਹੜੀ ਵੀ ਹੁਣ ਇਹਨਾਂ ਦੀ ਮਦਦ ਕਰਨੀ ਆ, ਉਹ ਲੋਕਾਂ ਨੇ ਕਰਨੀ ਆ, ਸ਼੍ਰੋਮਣੀ ਕਮੇਟੀ ਨੇ ਕਰਨੀ ਆ, ਜਿੰਨੇ ਵੀ ਪੰਥਕ ਲੀਡਰ ਆ ਉਹਨਾਂ ਨੇ ਕਰਨੀ ਆ। ਉਹ ਮਦਦ ਸਿੱਧੀ ਇਹ 8 ਪਰਿਵਾਰਾਂ ਦੀ ਕਰਨੀ ਆ, ਵਿਚੋਲੇ ਦੀ ਨਹੀਂ ਕਰਨੀ ਕਿਸੇ ਦੀ। ਕਿਉਂ ਆਪਾਂ ਸਮਝਦੇ ਆ ਚੋਰ ਚੱਕੇ ਖਾ ਜਾਂਦੇ ਨੇ ਵਿੱਚੋਂ। ਸਿੱਧੀ 8 ਪਰਿਵਾਰਾਂ ਦੀ ਹੈ ਨਾ, ਕਿਸੇ ਨੇ ਰੁਪਈਆ ਬਾਹਰ ਨਹੀਂ ਦੇਣਾ, ਜਾਂ ਕੋਈ ਦੇਣਾ ਇਹਨਾਂ ਨੂੰ ਦੇਣਾ, ਕਿਸੇ ਨੂੰ ਕੁਛ ਨਹੀਂ ਦੇਣਾ, ਇਹਨਾਂ ਨੂੰ ਦੇਣਾ। ਬਾਕੀ ਜਿਹੜੀ ਲੋੜ ਹੋਈ ਕੋਈ ਜਿਹੜਾ ਵੀ ਆਵੇ ਉਰੇ, ਉਹ ਸਿੱਧੀ ਇਹਨਾਂ ਨਾਲ ਗੱਲ ਕਰਾਵੇ।
ਭੈਣੇ, 3-4 ਦਿਨ ਜੀ, 3-4 ਦਿਨ ਹੋ ਗਏ ਇਸ।
ਤੂੰ ਸਾਰੇ ਘਰ ਦੇਖ।
ਹਾਂਜੀ ਬਾਬਾ ਜੀ।
ਠੀਕ ਆ ਬਾਬਾ ਜੀ।
ਹਾਂ ਵੀਰ ਜੀ, 4 ਦਿਨ ਹੋ ਗਏ ਸੀ ਲੜਾਈ ਹੁੰਦੀ ਨੂੰ, ਚਿੱਟੇ ਪਿੱਛੇ ਹੁੰਦੀ ਸੀ। ਮਤਲਬ ਵੀ ਮੁੰਡਾ ਸਾਡਾ ਇਹ ਗੱਲ ਕਹਿੰਦਾ ਸੀ ਵੀ ਚਿੱਟਾ ਨਹੀਂ ਵੇਚਣਾ ਇੱਥੇ।
ਤੁਹਾਡਾ ਮੁੰਡਾ ਕਹਿੰਦਾ ਸੀ?
ਹਾਂਜੀ, ਦਿਓਰ ਆ ਮੇਰਾ ਮਤਲਬ ਉਹਨੇ ਇਹ ਗੱਲ ਕਹਿਤੀ ਵੀ ਚਿੱਟਾ ਨਹੀਂ ਵੇਚਣਾ, ਉਹ ਮਤਲਬ ਵੀ ਚਿੱਟੇ ਤੇ ਵਿਰੋਧ ਹੋ ਗਿਆ।
ਜੀ।
ਮੁੰਡੇ ਨੂੰ ਕਹਿੰਦਾ ਵੀ ਤੂੰ ਇਹ ਗੱਲ ਕਿਉਂ ਕਹਿਣਾ ਸਾਨੂੰ ਵੀ ਇਹ ਗੱਲ ਕਿਉਂ ਕਹਿਣਾ ਹੈ?
ਜੀ,
ਮੁੜ ਕੇ ਉਹਨੇ ਕਿਰਪਾਨ ਕੱਢੀ ਆ ਗੱਡੀ ਚੋਂ ਉਹਦੇ ਮਾਰਨ ਨੂੰ। ਮੁੜ ਕੇ ਮੇਰੇ ਘਰ ਵਾਲਾ ਆ ਗਿਆ, ਮੇਰਾ ਬੇਟਾ ਆ ਗਿਆ, ਉਹਨਾਂ ਦੇ ਵੀ ਉਹਨੇ ਹਮਲਾ ਕਰਨ ਸ਼ੁਰੂ ਕਰਤਾ।
ਉਸ ਤੋਂ ਬਾਅਦ ਇੱਥੇ ਕੋਈ ਤੁਹਾਡੇ ਕੋਲ ਕੋਈ ਇਲਾਕੇ ਦਾ ਐਮਐਲਏ, ਐਮਪੀ harsimrat badal ਆਏ?
ਸਾਡੇ ਕੋਲ ਉਸ ਟਾਈਮ ਕੋਈ ਨਹੀਂ ਆਇਆ, ਸਰਪੰਚ ਵੀ ਨਹੀਂ ਆਇਆ, ਸਰਪੰਚ ਦਾ ਹੱਥ ਵਿੱਚ ਆ।
ਅੱਛਾ ਜੀ।
ਹਾਂਜੀ।
ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਡੇ ਨਾਲ।